ਗੈਂਗ ਬਣਾ ਕੇ ਕਰਦੇ ਸੀ ਲੁੱਟਖੋਹਾਂ ਆਖਿਰ ਚੜ ਗਏ ਪੁਲਿਸ ਅੜਿੱਕੇ ਇੱਕ ਮਹਿਲਾ ਵੀ ਵਿੱਚ ਹੈ ਸ਼ਾਮਲ ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਜਪਦਾ ਸੁਵਾਦ ਕਰਦਾ ਏ ਜਿਵੇਂ ਕਿ ਅਕਸਰ ਹੀ ਫਰੀਕੋਟ ਤੋਂ ਲੁੱਟਖੋਹ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਸਨ ਤਾਂ ਲਗਾਤਾਰ ਫਰੀਕੋਟ ਪੁਲਿਸ ਵੱਲੋਂ ਉਹਨਾਂ ਨੂੰ ਫੜਨ ਦਾ ਦਾਵਾ ਵੀ ਕੀਤਾ ਜਾਂਦਾ ਏ ਅਜਿਹੇ ਵਿੱਚ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਕੋਟ ਜ਼ਿਲ੍ਹੇ ਦੇ ਕੋਟਕਪੁਰਾ ਪੁਲਿਸ ਵੱਲੋਂ ਇੱਕ ਗਰੁੱਪ ਨੂੰ ਫੜਨ ਦਾ ਦਾਵਾ ਕੀਤਾ ਗਿਆ ਜੋ ਲੁੱਟਖੋਹ ਦੀ ਘਟਨਾ ਨੂੰ ਇਲਜ਼ਾਮ ਦਿੰਦੇ ਸਨ ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ ਇਸ ਗਰੋਹ ਦੇ 6 ਮੈਂਬਰਾਂ ਨੂੰ ਕਾਬੂ ਕੀਤਾ ਗਿਆ ਅਤੇ ਤੇ ਤਲ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਪੀਪਲ ਪੁਲਿਸ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ ਇਸੇ ਲੜੀ ਦੇ ਤਹਿਤ ਕੱਲ ਡੀਐਸਪੀ ਸਿਟੀ ਕੋਰਟ ਕਪੂਰਾ ਐਸਐਚਓ ਸਿਟੀ ਕੋਰਟ ਕਪੂਰਾ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ ਐਫਆਈਆਰ ਨੰਬਰ 277 ਲੌਂਚ ਕੀਤੀ ਗਈ ਹੈ ਜਿਸ ਦੇ ਤਹਿਤ ਜਿਸ ਕਰਕੇ 6 ਦੋਸ਼ੀਆਂ ਨੂੰ ਕੱਲ ਫੜਿਆ ਗਿਆ ਹੈਗਾ ਜੀ 6 ਦੋਸ਼ੀਆ ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸੀਗੇ ਇਨਾਂ ਚ ਪੰਜ ਬੰਦੇ ਕੋਟਕਪੂਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਇੱਕ ਸਿਟੀ ਫਰੀਦਕੋਟ ਦੇ ਨਾਲ ਇਹਨਾਂ ਨੇ ਲੁੱਟਾ ਖੋਹਾਂ ਕਰਨ ਦਾ ਇੱਕ ਗੈਂਗ ਸੀਗਾ ਜੀ ਬਣਿਆ ਹੋਇਆ ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਗੰਭੀਰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਤੇ ਇਹਨਾਂ ਨੂੰ ਕੱਲ ਸ਼ਾਮੀ ਰਾਉਂਡ ਅਪ ਕਰਕੇ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਦੀ ਸੁਪਰਵਾਈਜ਼ਨ ਹੇਠ ਇਹਨਾਂ ਨੂੰ ਇਹਨਾਂ ਤੇ ਮੁਕਦਮਾ ਦਰਜ ਕੀਤਾ ਗਿਆ ਤੇ ਮੌਕੇ ਤੇ ਇਹਨਾਂ ਤੋਂ ਲੋਹੇ ਦੀ ਰੌਡਸ, ਕੁਰਬਾਨਾ ਵਗੈਰਾ, ਠੰਡੇ ਵਗੈਰਾ ਵੀ ਰਿਕਵਰ ਕੀਤੇ ਗਏ ਨੇ ਤੇ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਬੜਾ ਹੀ ਮਤਲਬ ਪ੍ਰੀਵੈਂਟਿਵ ਐਕਸ਼ਨ ਮੈਂ ਕਹਿ ਸਕਦਾ ਹਾਂ ਵੀ ਪ੍ਰੀਵੈਂਟਿਵ ਐ ਐਗਜ਼ੀਕਿਊਟ ਕੀਤਾ ਗਿਆ ਹੈਗਾ ਜੀ ਕਰ ਲੈ ਪਹਿਲਾਂ ਵੀ ਕੋਈ ਮਾਮਲਾ ਨਹੀਂ ਦਰਜ ਇੰਨਾ 6 ਦੋਸ਼ੀਆਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤੇ ਪਹਿਲਾਂ ਹੀ 8 ਮੁਕਦਮੇ ਦਰਜ ਹਨ ਆਪਣਾ ਐਕਸਾਈਜ਼ ਐਕਟਰ ਵੀ ਪਰਚਾ ਦਰਜ ਹੈ ਲੁਠਾਗੋਆ ਦੇ ਮੁਕਦਮੇ ਵੀ ਦਰਜ ਹਨ ਇੱਕ ਦੇ ਉੱਤੇ ਮਰਡਰ ਦਾ ਕੇਸ ਵੀ ਪੁਰਾਣਾ ਦਰਜ ਹੈਗਾ ਔਰ ਇਹ ਬੰਦੇ ਫਿਰ ਬਾਹਰ ਆ ਕੇ ਆਪਣੇ ਐਸੀ ਹੀ ਪੁਰਾਣੀਆਂ ਜਿਹੜੀਆਂ ਹੈਗੀਆਂ ਨੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਚਾਹਤੇ ਸੀਗੇ ਸਰ ਕਿਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਦੇ ਜਿਹਾ ਹੈ ਇਹਨਾਂ ਦਾ ਜੇ ਕੋਈ ਵੀ ਨਹੀਂ ਪੋਲੇ ਪਾਲੇ ਲੋਕਾਂ ਨੂੰ ਜਿੱਥੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਜੇ ਕੋਈ ਵੀ ਇਹਨਾਂ ਨੂੰ ਮਿਲ ਗਿਆ ਕੱਲ ਦੀ ਇਨਫੋਰਮੇਸ਼ਨ ਇਹ ਸੀਗੀ ਜੀ ਇਹਨਾਂ ਨੇ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ 'ਚ ਕੁਝ ਸ਼ਾਰਟਲਿਸਟ ਕੀਤੇ ਸੀਗੇ ਉਹਨਾਂ ਦੇ ਉੱਤੇ ਇਹਨਾਂ ਨੇ ਅਟੈਕ ਕਰਕੇ ਉਹਨਾਂ ਤੋਂ ਲੁੱਟਾ ਖਵਾ ਕਰਕੇ ਸ਼ਹਿਰ 'ਚ ਡਰ ਦਾ ਮਾਹੌਲ ਫੈਲਾਉਣਾ ਸੀਗਾ ਤੇ ਫਰੀਦਕੋਟ ਪੁਲਿਸ ਵੱਲੋਂ ਮਤਲਬ مستਦਿਦ ਨਾਲ ਕੰਮ ਕੀਤਾ ਗਿਆ ਹੈਗਾ ਕਿਉਂਕਿ ਅੱਜ ਕੱਲ ਇੱਕ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰ ਰਹੇ ਹਾਂ ਰਾਤ ਨੂੰ ਲੇਟ ਨਾਈਟ ਤੱਕ ਏਰੀਆ ਡੋਮਿਨੇਸ਼ਨ ਵਗੈਰਾ ਵੀ ਆਉਣੀ ਹੈ ਤੁਸੀਂ ਵੀ ਦੇਖਦੇ ਹੋਵੋਗੇ 올 ਐਸ ਐਚਓਜ਼ 올 ਜੀਓਜ਼ ਰਾਤ ਲੇਟ ਨਾਈਟ 12:00 1:00 ਵਜੇ ਤੱਕ ਏਰੀਆ ਦੇ ਵਿੱਚ ਬਾਹਰ ਰਹਿੰਦੇ ਆ ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ ਅਸੀਂ ਤੁਹਾਡੇ ਮਾਧਿਅਮ ਰਹੀ ਪਬਲਿਕ ਨੂੰ ਵੀ ਇਹੀ ਦੱਸਣਾ ਚਾਹੁੰਦੇ ਆਂ ਕਿ ਪੁਲਿਸ ਤੰਦੇਹੀ ਨਾਲ ਕੰਮ ਕਰ ਰਹੀ ਹੈਗੀ ਹੈ ਤੇ ਕੋਸ਼ਿਸ਼ ਇਹੀ ਹੈ ਫਰੀਦਕੋਟ ਪੁਲਿਸ ਦੀ ਅਜਿਹੀ ਵਾਰਦਾਤਾਂ ਨਾ ਹੋ ਸਕਣ ਤੇ ਪੰਜੇ ਚ ਕੋਟਕਪੂਰੇ ਦੇ ਨੇ ਜੀ ਇੱਕ ਇਲੈਕਟ੍ਰਿਸਿਟੀ ਫ੍ਰੀ ਕੋਰਪੋਰੇਟ ਸਰ 6 ਮੈਂਬਰੀ ਗਰੂਪਸ ਜੀ ਦਾ ਹੋਰ ਵੀ ਕੋਈ ਕੋਟਕਪੂਰੇ ਦਾ ਬਾਕੀ ਜੀ ਹੁਣ ਬਿਲਕੁਲ ਹੀ ਮਤਲਬ ਇਹਨੂੰ ਕਹਿੰਦੇ ਫਰਸਟ ਸਟੇजेस ਆਫ ਇਨਵੈਸਟੀਗੇਸ਼ਨ ਹੈਗੀ ਹੁਣ ਰਿਮਾਂਡ ਲਵਾਂਗੇ ਇਹਨਾਂ ਦਾ ਆਨਰੇਬਲ ਕੋਰਟ ਚ ਪੇਸ਼ ਕਰਕੇ ਫਿਰ ਅੱਗੇ ਫਰਦਰ ਇਹਨਾਂ ਦੇ ਗਰੁੱਪ ਦੇ ਹੋਰ ਵੀ ਕੋਈ ਮੈਂਬਰਸ ਹੈਗੇ ਨੇ ਉਹਨਾਂ ਚੀਜ਼ਾਂ ਨੂੰ ਹੁਣ ਸਾਰਾ ਵੈਰੀਫਾਈ ਕੀਤਾ ਸਰ ਪ੍ਰੋਫਾਈਲ ਕਿਸ ਅਏਜ ਯੰਗਸਟਰਸ ਨੇ ਜਾਂ ਕਿਸ ਤਰੀਕੇ ਦੇ ਲੋਕ ਨੇ ਨਹੀਂ ਨਾਰਮਲ ਏਜ ਯੰਗਸਟਰਸ ਵੀ ਨੇ ਵਿੱਚ ਵਿੱਚ ਮੀਡਲ ਏਜਸ ਵੀ ਹੈਗੇ ਨੇ ਜੀ ਤੇ ਮਹਿਲਾ ਤੁਸੀਂ ਦੱਸਿਓ ਉਹਦਾ ਕੀ ਰੋ